ایہہ جیہڑا میں گیت گاؤن لگا، جدوں ساڈے ਬੱਚੇ ਨਿੱਕੇ ਨਿੱਕੇ ਹੁੰਦੇ ਆ ਨਾ, ਆਪਾਂ ਲਾਡਾਂ 'ਚ ਵਿਗਾੜ ਲੈਂਦੇ ਉਹਨਾਂ ਨੂੰ, ਉਹਨਾਂ ਨੂੰ ਗਲਤ ਹਰਕਤਾਂ ਕਰਨੀਆਂ ਦੱਸਦੇ ਆ, ਉਹਨਾਂ ਨੂੰ ਗਾਲਾਂ ਕੱਢਣੀਆਂ ਸਿਖਾਉਂਦੇ ਆ। ਤੇ ਜਦੋਂ ਵੱਡੇ ਹੁੰਦੇ ਆ ਤੇ ਫਿਰ ਆਪਾਂ ਰੋਂਦੇ ਆ, ਫਿਰ "ਅਬ ਪਛਤਾਇਆ ਕਿਆ ਕਰੂੰ ਜਬ ਚਿੜੀਆ ਚੁਗ ਗਈ ਖੇਤ।" ਮੈਂ ਐਗਜ਼ਾਮਪਲ ਦੇਣ ਲੱਗਾ ਬੱਚਿਆਂ ਦਾ ਕਿ ਜਦੋਂ ਸਾਡੇ ਨਿੱਕੇ ਬੱਚੇ ਹੁੰਦੇ ਆ ਨਾ, ਜੋ ਇਹਨਾਂ ਨੂੰ ਗਾਈਡ ਕਰੋਗੇ ਜਿੱਦਾਂ, ਉਦਾਂ ਉਹ ਆਪਣੇ ਬ੍ਰੇਨ 'ਚ ਗੱਲਾਂ ਪਾਉਣਗੇ। ਜੇ ਗਲਤ ਗਲਤ, ਨਹੀਂ ਚੰਗੀਆਂ ਚੰਗੀਆਂ। ਹੁਣ ਮੈਂ ਕੋਈ ਐਗਜ਼ਾਮਪਲ ਦੇਣ ਲੱਗਾ, ਉਦਾਹਰਨ ਦੇਣ ਲੱਗਾ ਕਿ ਇੱਕ ਤੂਤ ਦਾ ਦਰਖਤ ਹੁੰਦਾ, ਤੂਤ ਦਾ, ਉਹਦੀਆਂ ਟਾਹਣੀਆਂ ਬੜੀਆਂ ਨਰਮ ਹੁੰਦੀਆਂ ਨੇ, ਟੋਕਰੀਆਂ ਬਣਦੀਆਂ ਉਹਨਾਂ ਦੀਆਂ, ਆਹ ਡੱਲਾਂ। ਉਹਦੀ ਟਾਹਣੀ ਇੱਕ ਬਰੀਕ ਜਿਹੀ ਫੜੋ ਜਾ ਕੇ, ਉਹਨੂੰ ਆਪਣੇ ਹੱਥ ਤੇ ਵਲੇਟਣਾ ਸ਼ੁਰੂ ਕਰ ਦਿਓ ਇਦਾਂ, ਉਹ ਸਾਰੀ ਟਾਹਣੀ ਵਲੇਟੀ ਜਾਂਦੀ ਹੈ। ਕਿਉਂ? ਕਿ ਅਜੇ ਕੋਮਲ ਆ, ਤਾਂ ਵਲੇਟੀ ਜਾਂਦੀ ਹੈ। ਤੇ 6 ਕੁ ਮਹੀਨਿਆਂ ਬਾਅਦ ਉਸੇ ਤੂਤ ਕੋਲ ਜਾਇਓ, ਉਹ ਟਾਹਣੀ ਨੂੰ ਵੇਖਿਓ ਤੇ ਫਿਰ ਵਲੇਟਿਓ, ਨਹੀਂ ਵਲੇਟੀ ਜਾਊ, ਕਿਉਂਕਿ ਉਹ ਟਾਹਣ ਬਣ ਚੁੱਕੀ ਹੈ। ਇਸ ਵਾਸਤੇ ਬੱਚੇ ਜਦੋਂ ਵਿਗੜਦੇ ਆ ਤੇ ਫਿਰ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਆਪਾਂ ਹੀ ਵਿਗਾੜੇ ਹੁੰਦੇ ਆ। ਜਦੋਂ ਸਾਡਾ ਬੱਚਾ ਨਿੱਕਾ ਜਿਹਾ ਹੁੰਦਾ ਨਾ, ਤੇ ਅਸੀਂ ਚੁੱਕਿਆ ਹੁੰਦਾ ਕੁੱਛੜ ਉਹਨੂੰ, ਤੇ ਜਿਹੜੇ ਸ਼ਹਿਰੀ ਲੋਕ ਆ ਨਾ, ਜਿਹੜੇ ਸ਼ਹਿਰੀ, ਉਹ ਪਤਾ ਕਿੱਦਾਂ ਬੱਚਿਆਂ ਨੂੰ ਸਿਖਾਉਂਦੇ ਆ? ਜਦੋਂ ਕੋਈ ਜਾਂਦਾ ਨਾ, ਭਾਵੇਂ ਰਿਸ਼ਤੇਦਾਰ ਆ, ਭਾਵੇਂ ਸੱਜਣ ਮਿੱਤਰ ਆ, ਭਾਵੇਂ ਉਦਾਂ ਹੀ ਕੋਈ ਚਲੇ ਗਿਆ, ਉਦਾਂ ਵੈਸੇ ਹੀ ਭਾਵੇਂ ਕੋਈ ਬਿਜਲੀ ਦਾ ਬਿੱਲ ਹੀ ਦੇਣ ਚਲੇ ਗਿਆ, ਤੇ ਉਹਨਾਂ ਨੇ ਕਹਿਣਾ, "ਬੇਟੇ, ਆਪਕੇ ਅੰਕਲ ਆਏ ਹੈਂ, ਕਹੋ ਗੁੱਡ ਮਾਰਨਿੰਗ," ਜੇ ਸਵੇਰੇ ਸਵੇਰੇ ਉੱਠਿਆ ਤੇ, ਨਹੀਂ ਤੇ ਨਮਸਤੇ ਕਹੋ ਬੇਟੇ। ਐਦਾਂ ਗਾਈਡ ਕਰਦੇ ਆ। ਤੇ ਸਾਡੇ ਪਿੰਡਾਂ 'ਚ ਅਸੀਂ ਆਪਣਾ ਮੁੰਡਾ ਚੁੱਕਿਆ ਹੁੰਦਾ, ਉਧਰੋਂ ਸਾਡਾ ਮਾਂ ਪਿਓ ਆਉਣ ਡਿਆ ਹੁੰਦਾ, ਆਪਾਂ ਪਤਾ ਕੀ ਕਹਿੰਦੇ ਉਹਦੇ ਕੰਨ 'ਚ ਬੱਚੇ ਦੇ? "ਓਏ ਪੁੱਤ, ਓ ਤੇਰਾ ਦਾਦਾ ਦਾਦੀ ਆਉਣ ਡਏ ਈ, ਆਖ ਦਾਦਾ ਕੁੱਤਾ, ਦਾਦੀ ਕੁੱਤੀ।" ਉਹ ਦੋ ਕੀ ਕਹਿੰਦਾ, ਮੁੜ ਕੇ ਆਪੇ ਹੀ ਭੂਆ ਕੁੱਤੀ, ਮਾਸੀ ਕੁੱਤੀ, ਮਾਸੜ ਕੁੱਤਾ, ਉਹ ਸ਼ੁਰੂ ਹੋ ਜਾਂਦਾ। ਤੇ ਮੁੜ ਕੇ ਵੱਡਾ ਹੋ ਕੇ ਫਿਰ ਉਹਨਾਂ ਨੂੰ ਫੰਡਿਆਂ ਨੂੰ ਫੜਿਆ ਹੁੰਦਾ ਮਾਂ ਪਿਓ ਦੇ। ਤੇ ਮੁੜ ਕੇ ਉਹ ਆਂਹਦੇ ਵੀ ਹੁਣ ਇਹਨੂੰ ਕਿਤੇ ਸੁਧਾਰੀਏ, ਉਹਨੂੰ ਕੁੱਟ ਕੁੱਟ ਵੇਖ ਲੈਂਦੇ ਆ, ਜੋ ਮਰਜ਼ੀ। ਆਂਹਦਾ ਵੀ ਨਾ, ਹੁਣ ਲੰਘ ਚੁੱਕਾ ਕੰਮ। ਉਹ ਧੀ ਪੁੱਤ ਦਾ ਲਾਡ ਜਦੋਂ ਫਿਰ ਮਾਪੇ ਲੈਂਦੇ ਆ, ਲੈਂਦੇ ਆ, ਗਲਤੀ ਤੋਂ ਵੀ ਬੱਚਿਆਂ ਨੂੰ ਜਿਹੜੇ ਕੁਝ ਨਹੀਂ ਕਹਿੰਦੇ ਆ, ਕਹਿੰਦੇ ਆ। ਉਹ ਧੀ ਪੁੱਤ ਦਾ ਲਾਡ ਜਦੋਂ ਫਿਰ ਮਾਪੇ ਲੈਂਦੇ ਆ, ਲੈਂਦੇ ਆ, ਗਲਤੀ ਤੋਂ ਵੀ ਬੱਚਿਆਂ ਨੂੰ ਜਿਹੜੇ ਕੁਝ ਨਹੀਂ ਕਹਿੰਦੇ ਆ, ਕਹਿੰਦੇ ਆ। ਫਿਰ ਉਹੀ ਧੀਆਂ ਪੁੱਤਰ ਇੱਕ ਦਿਨ ਅੱਗਿਓਂ ਬੋਲਦੇ ਆ।
ਹੱਥਾਂ ਨਾਲ ਦਿੱਤੀਆਂ ਗੰਢਾਂ ਤੇ ਮਾਂ ਪਿਓ ਮੂੰਹ ਨਾਲ ਖੋਲ੍ਹਦੇ ਆ। ਹੱਥਾਂ ਨਾਲ ਦਿੱਤੀਆਂ ਗੰਢਾਂ ਤੇ
ਮਾਂ ਪਿਓ ਮੂੰਹ ਨਾਲ ਖੋਲ੍ਹਦੇ ਆ।
ਗਲਤੀ ਤੋਂ ਵੀ ਬੱਚਿਆਂ ਲਈ ਜਦੋਂ ਤਾੜੀ ਹੁੰਦੀ ਆ। ਹੁਣ ਸਾਡਾ ਬੱਚਾ ਗਲੀ 'ਚ ਖੇਡਣ ਡਿਆ, ਉਹਨੇ ਗੁਆਂਢੀ ਦੇ ਨਿਆਣੇ ਨੂੰ ਲੰਮੇ ਪਾਇਆ, ਕੁੱਟਣ ਡਿਆ, ਤੇ ਅਸੀਂ ਤਾੜੀ ਮਾਰਦੇ, ਹਾਂ ਹਾਂ, ਹੋਰ ਪੁੱਤ, ਹੋਰ ਹੋਰ ਨੱਪ ਇਹਨੂੰ, ਵੇਖੀ ਜੂ। ਉਹ ਚੰਗਾ ਗੋਡੇ ਗਾਡੇ ਰਗੜਦਾ ਉਹਦੇ, ਤੇ ਉਹ ਬੜੇ ਖੁਸ਼ ਹੁੰਦੇ ਆ। ਤੇ ਉਹਨੂੰ ਡੱਕੋ ਵੀ ਨਾ ਬੇਟੇ ਨਾ, ਤੇਰਾ ਭਰਾ ਵਾ ਇਹ, ਆਪਾਂ ਗੁਆਂਢੀ ਆ, ਇਦਾਂ ਨਹੀਂ ਕਰੀਦਾ। ਉਹ ਸਮਝ ਜਾਂਦਾ। ਤੇ 20 ਕੁ ਦਿਨਾਂ ਬਾਅਦ ਉਹਦਾ ਵੱਡੇ ਭਰਾ ਦੇ ਢਾਈ ਚੜ੍ਹ ਗਿਆ ਉਹ ਨਿੱਕਾ। ਉਹਨੇ ਫਿਰ ਵਹਿਣੀ 'ਚ ਲੰਮੇ ਪਾ ਪਾ ਕੁੱਟਿਆ ਉਹਨੂੰ। ਤੇ ਫੇਰ ਆਖਣ ਵੀ ਇਹ ਸਾਡੇ ਮੁੰਡੇ ਨੂੰ ਕਿਉਂ ਕੁੱਟਿਆ? ਆਂਹਦੇ ਤੁਹਾਡੇ ਕੁੱਟਿਆ ਸੀ, ਸਾਡੇ ਨੂੰ ਕੁੱਟਦਾ। ਇਸ ਵਾਸਤੇ ਜਦੋਂ ਪਹਿਲੀ ਗਲਤੀ ਬੱਚਾ ਕਰਦਾ, ਤਾੜੀ ਨਾ ਮਾਰੋ, ਆਪਾਂ ਉਹਦਾ ਉਤਸ਼ਾਹ ਵਧਾਉਂਦੇ ਆ। ਸੁਣਿਓ। ਉਹ ਗਲਤੀ ਤੋਂ ਵੀ ਬੱਚਿਆਂ ਲਈ ਜਦੋਂ ਤਾੜੀ ਹੁੰਦੀ ਆ, ਉਹ ਬਹੁਤੀ ਖੁੱਲ੍ਹ ਵੀ ਧੀ ਪੁੱਤ ਲਈ ਮਾੜੀ ਹੁੰਦੀ ਆ। ਜਦ ਕਹਿਣਿਓਂ ਹੋ ਜਾਣ ਬਾਹਰ, ਜਦ ਕਹਿਣਿਓਂ ਹੋ ਜਾਣ ਬਾਹਰ ਤੇ ਅੱਖੋਂ ਹੰਝੂ ਡੋਲਦੇ ਆ। ਹੱਥਾਂ ਨਾਲ ਦਿੱਤੀਆਂ ਗੰਢਾਂ
ਤੇ ਮਾਂ ਪਿਓ ਮੂੰਹ ਨਾਲ ਖੋਲ੍ਹਦੇ ਆ।
ਹੱਥਾਂ ਨਾਲ ਦਿੱਤੀਆਂ ਗੰਢਾਂ
ਤੇ ਮਾਂ ਪਿਓ ਮੂੰਹ ਨਾਲ ਖੋਲ੍ਹਦੇ ਆ।
ਉਹ ਲਾਡਾਂ ਲਾਡਾਂ ਵਿੱਚ ਸਿਖਾਉਂਦੇ ਆਪ ਜੋ ਗਾਲਾਂ ਨੂੰ, ਉਹੀ ਬੱਚੇ ਇੱਕ ਦਿਨ ਪੈਂਦੇ ਸਿਰ ਦਿਆਂ ਵਾਲਾਂ ਨੂੰ। ਉਹ ਲਾਡਾਂ ਲਾਡਾਂ ਵਿੱਚ ਸਿਖਾਉਂਦੇ ਆਪ ਜੋ ਗਾਲਾਂ ਨੂੰ, ਉਹੀ ਬੱਚੇ ਇੱਕ ਦਿਨ ਪੈਂਦੇ ਸਿਰ ਦਿਆਂ ਵਾਲਾਂ ਨੂੰ। ਉਹ ਜਦੋਂ ਚਾਰ ਪਰੌਣੇ ਆਇਆਂ, ਪਰੌਣੇ ਆਇਆਂ, ਹੁਣ ਔਲਾਦ ਵਿਗੜ ਗਈ ਆ ਤੇ ਪਿਓ ਦੇ ਦਿਲ 'ਚ ਵੀ ਚਲੋ ਪਰੌਣੇ ਆਏ ਤਾਂ ਡਫੂਸ ਵਡਾਉਣੇ ਆ ਵੀ ਮੇਰੀ ਔਲਾਦ ਬੜੀ ਨੇਕ ਆ। ਵੱਡੇ ਮੁੰਡੇ ਨੂੰ ਆਵਾਜ਼ ਮਾਰੀ, ਓਏ ਇੱਧਰ ਆ, ਤੁਹਾਡਾ ਫੱਫੜ ਆਇਆ, ਭੱਜ ਗਿਆ, ਜਾ ਠੰਡਾ ਲਿਆ ਹੱਟੀਓਂ। ਆਂਹਦਾ ਇਹਨੂੰ ਘੱਲ, ਇਹ ਕਰਨ ਡਿਆ ਈ। ਦੂਜੇ ਨੂੰ, ਉਹਨੂੰ ਆਵਾਜ਼ ਮਾਰੀ, ਆਂਹਦਾ ਉਹਨੂੰ ਘੱਲ, ਉਹ ਕਰਨ ਡਿਆ, ਮੈਂ ਕਿਉਂ ਜਾਵਾਂ? ਹਾਰ ਕੇ ਆਪ ਠੰਡਾ ਲੈਣ ਗਿਆ। ਕਿੰਨੀ ਕੁ ਇੱਜ਼ਤ ਬਣ ਗਈ, ਕਿਉਂਕਿ ਵਿਗਾੜਤਾ ਉਹਨੇ। ਸੁਣਿਓ। ਜਦੋਂ ਚਾਰ ਪਰੌਣੇ ਆਇਆਂ ਅੱਗੋਂ ਕੁਫਰ ਤੋਲਦੇ ਆ, ਹੱਥਾਂ ਨਾਲ ਦਿੱਤੀਆਂ ਗੰਢਾਂ ਤੇ ਮਾਂ ਪਿਓ ਮੂੰਹ ਨਾਲ ਖੋਲ੍ਹਦੇ ਆ।
ਹੱਥਾਂ ਨਾਲ ਦਿੱਤੀਆਂ ਗੰਢਾਂ ਤੇ ਮਾਂ ਪਿਓ ਮੂੰਹ ਨਾਲ ਖੋਲ੍ਹਦੇ ਆ।
ਉਹ ਧੀ ਪੁੱਤ ਦੀ ਗਲਤੀ ਤੇ ਜਿਹੜੇ ਪਰਦੇ ਪਾਉਂਦੇ ਆ, ਉਹ ਮਾਰਨ ਤਾਨੇ ਲੋਕੀ ਫਿਰ ਡਾਢਾ ਪਛਤਾਉਂਦੇ ਆ। ਉਹ ਧੀ ਪੁੱਤ ਦੀ ਗਲਤੀ ਤੇ ਜਿਹੜੇ ਪਰਦੇ ਪਾਉਂਦੇ ਆ, ਉਹ ਮਾਰਨ ਤਾਨੇ ਲੋਕੀ ਡਾਢਾ ਫਿਰ ਪਛਤਾਉਂਦੇ ਆ। ਜਦੋਂ ਬਹੁਤਿਆਂ ਲਾਡਾਂ ਵਾਲੇ ਪੈਰੀਂ ਪੱਗ ਰੋਲਦੇ ਆ, ਹੱਥਾਂ ਨਾਲ ਦਿੱਤੀਆਂ
ਗੰਢਾਂ ਤੇ ਮਾਂ ਪਿਓ ਮੂੰਹ ਨਾਲ ਖੋਲ੍ਹਦੇ ਆ। ਹੱਥਾਂ ਨਾਲ ਦਿੱਤੀਆਂ ਗੰਢਾਂ ਤੇ ਮਾਂ ਪਿਓ ਮੂੰਹ ਨਾਲ ਖੋਲ੍ਹਦੇ ਆ।
ਹੁਣ ਮੈਂ ਗੱਲ ਕਰਨ ਲੱਗਾ ਜੀ, ਤਿੰਨ ਚਾਰ ਪੁੱਤ ਨੇ ਤੇ ਬੜੀ ਜਾਇਦਾਦ ਬਣਾਈ ਮਾਂ ਪਿਓ ਨੇ ਪੁੱਤਾਂ ਵਾਸਤੇ। ਤੇ ਜਦੋਂ ਉਹ ਮੰਜੀ ਤੇ ਪੈਣ ਲੱਗੇ ਨਾ, ਹੱਡਾਂ ਪੈਰਾਂ ਤੋਂ ਰਹਿਣ ਲੱਗੇ, ਤੇ ਪੁੱਤਾਂ ਨੇ ਵੰਡੀਆਂ ਪਾ ਲਈਆਂ। ਪਿਓ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਵੀ ਤੂੰ ਟਾਈਮ ਨਾਲ ਗੁਰਦੁਆਰੇ ਚੱਲ, ਤੇਰਾ ਕੀ ਕੰਮ ਐ ਇੱਥੇ? ਚੱਲ ਲੰਗਰ ਛਕ ਜਾ ਕੇ, ਸੇਵਾ ਨਾਲ ਲੰਗਰ ਛਕਾ ਲੋਕਾਂ ਨੂੰ। ਕੀ? ਹੈਂ? ਅੱਛਾ। ਤੇ ਮਾਂ ਨੂੰ ਧੱਕੇ ਮਾਰ ਕੇ ਕੱਢਣ ਡਏ, ਮਾਂ ਨਹੀਂ ਜਾਣ ਡਈ। ਕਿਉਂ ਨਹੀਂ ਜਾਂਦੀ? ਉਹ ਭਾਵੇਂ ਮਾਂ ਸਾਡੀ ਧੀ ਆ, ਸਾਡੀ ਭੈਣ ਆ, ਉਹ ਜਦੋਂ ਉਹਦਾ ਵਿਆਹ ਹੁੰਦਾ ਨਾ, ਤੇ ਜਦੋਂ ਪਹਿਲਾ ਹੀ ਕਦਮ ਆਪਣੇ ਸਹੁਰਿਆਂ ਦੇ ਘਰ ਰੱਖਦੀ ਆ ਨਾ, ਦਹਿਲੀਜ਼ਾਂ ਤੋਂ ਪਾਰ ਘਰ ਵੱਲ ਨੂੰ, ਉਸ ਘਰ ਦੀਆਂ ਖੁਸ਼ੀਆਂ ਜੁੜ ਜਾਂਦੀਆਂ ਉਹਦੀਆਂ, ਔਰਤ ਦੀਆਂ ਉਸ ਘਰ ਦੇ ਨਾਲ, ਸਹੁਰੇ ਪਰਿਵਾਰ, ਉਹ ਸਹੁਰੇ ਪਰਿਵਾਰ ਦਾ ਘਰ। ਤੇ ਕਿਣਕਾ ਕਿਣਕਾ ਕਰਕੇ ਘਰ ਨੂੰ ਬਣਾਉਂਦੀ ਆ ਉਹ। ਤੇ ਮੁੜ ਕੇ ਉਸ ਘਰ ਨੂੰ ਛੱਡ ਕੇ ਨਹੀਂ ਜਾਂਦੀ, ਉਹਨੂੰ ਭਾਵੇਂ ਮਾਰ ਦੋ। ਤੇ ਮਾਂ ਮੁੜ ਕੇ ਪਿਓ ਨੂੰ ਕੱਢ ਕੇ ਮਾਂ ਨੂੰ ਧੱਕੇ ਮਾਰਨ ਡਏ ਪੁੱਤ। ਉਹ ਆਂਹਦੀ, ਮੈਂ ਨਹੀਂ ਜਾਣਾ। ਚਲੋ, ਕਹਿੰਦੇ, ਨਹੀਂ ਕੋਈ ਨਾ, ਆਪੇ ਭੁੱਖੀ ਮਰਦੀ ਚੱਲ ਜਾਏਗੀ, ਰੋਟੀ ਨਾ ਦਓ ਇਹਨੂੰ। ਤੇ ਵੰਡੀਆਂ ਪਾਉਣ ਡੈ ਪਏ। ਤੇ ਅੱਜ ਤੋਂ 40 ਕੁ ਸਾਲ ਪਿੱਛੇ ਚੱਲ ਜਾਈਏ, 30-35 ਸਾਲ, ਤੇ ਜੇ ਕਿਸੇ ਜੱਟ ਦੀ 20 ਕਿੱਲੇ ਪੈਲੀ ਆ ਨਾ, ਤੇ ਤਿੰਨ ਪੁੱਤ ਨੇ, 5-5 ਕਿੱਲੇ ਤਿੰਨਾਂ ਪੁੱਤਾਂ ਨੂੰ ਤੇ 5 ਕਿੱਲੇ ਦੋਵਾਂ ਜੀਆਂ ਦੀ ਵੰਡ ਏਦਾਂ ਹੁੰਦੀ ਸੀ। ਅੱਜ ਬਸ ਪਾਲਣ ਦੇ ਯੋਗ ਬਣਾ ਦਿੱਤਾ ਧੀਆਂ ਪੁੱਤਾਂ ਨੂੰ ਤੇ ਬਸ ਹੋ ਗਿਆ ਕੰਮ। ਤੇ ਮਾਂ ਨਹੀਂ ਜਾਣ ਡਈ ਤੇ ਚਲੋ ਭੁੱਖੀ ਮਰਦੀ ਚੱਲ ਜਾਏਗੀ, ਵੰਡੀਆਂ ਪਾਈਏ। ਜ਼ਮੀਨ ਵੰਡਣ ਡਏ ਆ, ਘਰ ਵੰਡਣ ਡਏ ਆ, ਪੈਸਾ ਵੰਡਣ ਡਏ ਆ, ਤੇ ਮਾਂ ਵੇਖਣ ਡਈ ਆ ਕਦੀ ਕਿਸੇ ਪੁੱਤ ਵੱਲ, ਕਦੀ ਕਿਸੇ ਵੱਲ ਵੀ ਸ਼ਾਇਦ ਮੇਰਾ ਹਿੱਸਾ ਕੱਢਣਗੇ। ਨਹੀਂ ਕੱਢਿਆ। ਤੁਰਨ ਲੱਗੇ ਆ।
ਰਾਜੇ ਵਾਲੀ ਦੀ ਕਬੱਡੀ ਦੀ ਟੀਮ ਜਾਈਏ ਤੇ ਮਾੜਾ ਪਿੱਛੇ ਮਿਲਿਓ ਆਣ ਕੇ ਭਾਜੀ ਉਹਨਾਂ ਨੂੰ। ਜੇ ਨਾ ਆਏ ਤਾਂ ਮੈਂ ਵੀ ਖੇਡ ਨਹੀਂ ਹੁੰਦਾ ਕਬੱਡੀ।
ਹਾਂ, ਠੀਕ ਹੈ, ਠੀਕ ਹੈ।
ਮੈਨੂੰ ਦੱਸ ਦਿਓ। ਵੇਖੋ ਕਿੱਦਾਂ ਪਲਟਾ ਪਲਟਾ ਮਾਰਦਾ ਅਗਲੇ। ਮੈਨੂੰ ਭਾਵੇਂ ਮੁੜ ਕੇ ਗੱਡੀ 'ਚ ਪਾ ਕੇ ਖੜਨ, ਇੱਕ ਵਾਰ ਹਨੇਰੀ ਲਿਆ ਦੂੰ।
ਤੇ ਭਾਜੀ, ਧੀਆਂ ਦਾ ਵਧੀਆ ਵਧੀਆ ਗਾਣੇ ਸੁਣਾਓ।
ਹਾਂ, ਠੀਕ।
ਸੁਣਾਓ ਤੁਸੀਂ।
ਠੀਕ ਹੈ, ਠੀਕ ਹੈ, ਆ ਗਏ, ਆ ਗਏ, ਆ ਗਏ, ਆ ਗਏ। Okay, good night. Okay, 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 okay. ਲਓ ਜੀ, ਤੇ ਹਾਂ, ਸੁਣ ਲਿਆ ਮੈਂ। ਮੈਂ ਅਜੇ ਬੋਲਾ ਨਹੀਂ ਹੋਇਆ, ਮੇਰੀ ਉਮਰ ਇੰਨੀ ਨਹੀਂ ਹੋਈ ਜੇ। ਤੇ ਇੱਕ ਮੈਨੂੰ ਗੱਲ ਭੁੱਲ ਜਾਂਦੀ, ਜਦੋਂ ਵਿੱਚੇ ਗੱਲ ਹੋ ਜਾਂਦੀ ਹੈ ਨਾ। ਮੈਂ ਕਿੱਥੇ ਕੁ ਆਇਆ ਹਾਂ? ਤੂੰ ਵੀ ਮੇਰੇ ਵਰਗਾ ਹੀ ਹੈ। ਹਾਂ, ਤੇ ਹਿੱਸਾ ਨਹੀਂ ਕੱਢਿਆ ਤੇ ਫਿਰ ਤੁਰਨ ਲੱਗੇ ਨੇ। ਤੇ ਮਾਂ ਕਹਿੰਦੀ, ਮੇਰੀ ਗੱਲ ਸੁਣ ਜੋ। ਕੀ ਕਹਿੰਦੀ ਮਾਂ, ਸੁਣਿਓ। ਮੁਸਾਫਰ ਬਦਲਦੇ ਵੇਖੇ ਨੇ ਮੈਂ, ਨਹੀਂ ਜੇ ਰਾਹਵਾਂ ਬਦਲਦੀਆਂ। ਓ ਗਲ ਲੱਗਣ ਵਾਲੇ ਬਦਲਦੇ ਵੇਖੇ ਨੇ ਮੈਂ, ਨਹੀਂ ਜੇ ਬਾਹਵਾਂ ਬਦਲਦੀਆਂ। ਓਏ ਲੋਕੋ, ਪੁੱਤ ਬਦਲਦੇ ਵੇਖੇ ਨੇ ਮੈਂ, ਨਹੀਂ ਜੇ ਮਾਵਾਂ ਬਦਲਦੀਆਂ। ਹਾਏ ਪੈਲੀ ਬੰਨਾ ਵੇ ਪੁੱਤ ਵੰਡ ਲਿਆ ਜੇ। ਹਾਏ ਪੈਲੀ ਬੰਨਾ ਵੇ ਪੁੱਤ ਵੰਡ ਲਿਆ ਜੇ। ਵੰਡ ਲਈ ਮਾਸਾ ਮਾਸਾ ਥਾਂ ਵੇ ਮੈਨੂੰ ਕੌਣ ਰੱਖੂਗਾ? ਪੁੱਤ ਪੁੱਛਦੀ ਆ ਤੁਹਾਡੀ ਮਾਂ ਵੇ ਮੈਨੂੰ ਕੌਣ ਸਾਂਭੂਗਾ? ਪੁੱਤ ਪੁੱਛਦੀ ਆ ਤੁਹਾਡੀ ਮਾਂ ਵੇ ਮੈਨੂੰ ਕੌਣ ਰੱਖੂਗਾ? ਆਪਣੇ ਲਈ ਮੈਂ ਕੁਝ ਨਹੀਂ ਮੰਗਿਆ, ਸੁੱਖ ਤੁਹਾਡੀ ਹੀ ਮੰਗੀ ਮੰਗੀ। ਵੇ ਅੱਜ ਬਣ ਗਏ ਜੇ ਵਹੁਟੀਆਂ ਵਾਲੇ, ਮਾਂ ਨਹੀਂ ਲੱਗਦੀ ਚੰਗੀ, ਲੱਗਦੀ ਚੰਗੀ। ਆਪਣੇ ਲਈ ਮੈਂ ਕੁਝ ਨਹੀਂ ਮੰਗਿਆ, ਸੁੱਖ ਤੁਹਾਡੀ ਹੀ ਮੰਗੀ।
ਮੰਗੀ। ਵੇ ਅੱਜ ਬਣ ਗਏ ਜੇ ਵਹੁਟੀਆਂ ਵਾਲੇ, ਮਾਂ ਨੀ ਲੱਗਦੀ ਚੰਗੀ, ਲੱਗਦੀ ਚੰਗੀ। ਆਪਣੇ ਹੱਥਾਂ ਨਾਲ ਮੈਂ ਕੀਤੀ ਸਦਾ ਹੀ ਤੁਹਾਨੂੰ ਛਾਂ, ਵੇ ਮੈਨੂੰ ਕੌਣ ਰੱਖੂਗਾ? ਪੁੱਤ ਪੁੱਛਦੀ ਆ ਤੁਹਾਡੀ ਮਾਂ, ਵੇ ਮੈਨੂੰ ਕੌਣ
ਸਾਂਭੂਗਾ? ਪੁੱਤ ਪੁੱਛਦੀ ਆ ਤੁਹਾਡੀ ਮਾਂ, ਵੇ ਮੈਨੂੰ ਕੌਣ ਰੱਖੂਗਾ?
ਸਾਰੀ ਜ਼ਿੰਦਗੀ ਪਿਓ ਤੁਹਾਡਾ ਵੇ ਕਰਦਾ ਰਿਹਾ ਕਮਾਈ, ਕਮਾਈ। ਰੋਟੀ ਬਦਲੇ ਘਰੋਂ ਜੇ ਕੱਢਤਾ, ਚੰਗੀ ਕਦਰ ਜੇ ਪਾਈ, ਜੇ ਪਾਈ। ਸਾਰੀ ਜ਼ਿੰਦਗੀ ਪਿਓ ਤੁਹਾਡਾ ਵੇ ਕਰਦਾ ਰਿਹਾ ਕਮਾਈ, ਕਮਾਈ। ਰੋਟੀ ਬਦਲੇ ਘਰੋਂ ਜੇ ਕੱਢਤਾ, ਚੰਗੀ ਕਦਰ ਜੇ ਪਾਈ। ਨਹੀਂ ਜੇ ਮੈਨੂੰ ਰੱਖਣ ਜੋਗੇ ਲੁਕਦੇ ਫਿਰਦੇ ਤਾਂ, ਵੇ ਮੈਨੂੰ ਕੌਣ ਸਾਂਭੂਗਾ?
ਪੁੱਤ ਪੁੱਛਦੀ ਆ ਤੁਹਾਡੀ ਮਾਂ, ਵੇ ਮੈਨੂੰ ਕੌਣ ਰੱਖੂਗਾ? ਪੁੱਤ ਪੁੱਛਦੀ ਆ ਤੁਹਾਡੀ ਮਾਂ, ਵੇ ਮੈਨੂੰ ਕੌਣ ਸਾਂਭੂਗਾ?
ਅੱਜ ਨੀ ਕਰਦੇ ਸੇਵਾ ਵੇ ਪੁੱਤ, ਇੱਕ ਦਿਨ ਐਸਾ ਆਉਣਾ, ਐਸਾ ਆਉਣਾ। ਪਿੰਡ ਪੰਡੋਰੀ ਪਊ ਲਾਹਨਤਾਂ, ਕਿੱਥੇ ਜੇ ਮੂੰਹ ਲੁਕਾਉਣਾ, ਲੁਕਾਉਣਾ। ਇਹ ਪੰਡੋਰੀ ਕਿੱਥੇ ਕੁ ਪੈਂਦੀ ਹੈ? ਹੈਂ? ਮਹਿਮਾ ਪੰਡੋਰੀ, ਅੱਛਾ ਠੀਕ ਹੈ। ਮਹਿਮਾ ਪੰਡੋਰੀ ਤੋਂ ਮੇਰਾ ਵੀਰ ਹੈ ਜਿਹਨੇ ਲਿਖਿਆ ਰਾਜ, thank you. ਅੱਜ ਨੀ ਕਰਦੇ ਸੇਵਾ ਵੇ ਪੁੱਤ, ਇੱਕ ਦਿਨ ਐਸਾ ਆਉਣਾ, ਪਿੰਡ ਪੰਡੋਰੀ ਪਊ ਲਾਹਨਤਾਂ, ਕਿੱਥੇ ਜੇ ਮੂੰਹ ਲੁਕਾਉਣਾ, ਲੁਕਾਉਣਾ। ਧੱਕਿਆਂ ਜੋਗੀ ਛੱਡਿਓ ਨਾ, ਆ ਫੜ ਲਓ ਮੇਰੀ ਬਾਂਹ, ਵੇ ਮੈਨੂੰ ਕੌਣ ਰੱਖੂਗਾ? ਪੁੱਤ ਪੁੱਛਦੀ ਆ ਤੁਹਾਡੀ
ਮਾਂ, ਵੇ ਮੈਨੂੰ ਕੌਣ ਸਾਂਭੂਗਾ? ਪੁੱਤ ਪੁੱਛਦੀ ਆ ਤੁਹਾਡੀ ਮਾਂ, ਵੇ ਮੈਨੂੰ ਕੌਣ ਰੱਖੂਗਾ?